ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਗੱਲ ਕਰਦੇ ਪੰਜਾਬ ਸਰਕਾਰ ਵੱਲੋਂ ਨਵੀਂ ਭਰਤੀ ਕੱਢ ਦਿੱਤੀ ਗਈ ਹੈ। ਉਮਰ ਦੀ ਗੱਲ ਕਰੀਏ ਅਠਾਰਾਂ ਤੋਂ ਸੈਂਤੀ ਸਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਪੋਸਟਾਂ ਦੀ। ਜੁਡੀਸ਼ੀਅਲ ਕੋਰਟ ਕੰਪਲੈਕਸ ਤਰਨਤਾਰਨ ਵੱਲੋਂ ਕਲਰਕ ਦੀ ਭਰਤੀ ਕੱਢ ਦਿੱਤੀ ਗਈ ਹੈ ਜੀ ਅਤੇ ਪੇਂਡੂ ਵਿਕਾਸ ਵਿੱਚ ਬਲਾਕ ਫੈਲੋ ਦੀਆਂ ਅਸਾਮੀਆਂ ਆ ਗਈਆਂ ਨੇ। ਕਿਵੇਂ ਅਪਲਾਈ ਕਰਨਾ ਹੈ, ਸਾਰਾ ਡਿਟੇਲ ਵਿੱਚ ਦੱਸਿਆ ਜਾਊਗਾ ਜੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ ਜੀ। ਹਾਂਜੀ, ਹੁਣ ਗੱਲ ਕਰਦੇ ਹਾਂ ਜੀ, ਨਵਾਂ ਰਿਕੁਆਇਰਮੈਂਟ ਨੋਟਿਸ ਆ ਗਿਆ ਜੀ, ਪੰਜਾਬ ਸਰਕਾਰ ਵੱਲੋਂ ਕੱਢਿਆ ਗਿਆ ਹੈ ਜੀ। ਪੇਂਡੂ ਵਿਕਾਸ ਵਿਭਾਗ 'ਚ ਹੇਠ ਲਿਖੇ ਅਹੁਦਿਆਂ ਲਈ ਅਰਜ਼ੀਆਂ ਦਾ ਸੱਦਾ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਆਓ ਹੁਣ ਚੱਲਦੇ ਹਾਂ ਪੋਸਟਾਂ ਤੇ। ਪੋਸਟਾਂ ਦੀ ਗੱਲ ਕਰੀਏ ਜੀ, ਬਲਾਕ ਫੈਲੋ ਦੀਆਂ ਪੋਸਟਾਂ ਰਹਿ ਜਾਣੀਆਂ, ਅਸਾਮੀਆਂ ਦੀ ਗਿਣਤੀ ਇੱਕ ਹੈ ਜੀ। ਤਨਖਾਹ ਦੀ ਗੱਲ ਕਰੀਏ, ਪਚਵੰਜਾ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਣੀ ਹੈ ਜੀ। ਅੰਤਿਮ ਮਿਤੀ ਤੇ ਸਮੇਂ ਦੀ ਗੱਲ ਕਰੀਏ ਤਾਂ ਛੱਬੀ ਬਾਰਾਂ ਤੇਈ ਰਹਿ ਜਾਣਾ ਤੇ ਰਾਤ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲਈ ਉਹਨਾਂ ਦੀ ਵੈਬਸਾਈਟ ਤੇ ਲੌਗਇਨ ਕਰ ਸਕਦੇ ਹੋ। ਉਹਨਾਂ ਨੇ ਕਿਹਾ ਰਿਕੁਆਇਰਮੈਂਟ ਨੋਟਿਸ ਸੰਬੰਧੀ ਕੋਈ ਸੋਧ ਜਾਂ ਉਪਰੋਕਤ ਵੈਬਸਾਈਟ ਤੇ ਹੀ ਇਸੇ ਵੈਬਸਾਈਟ ਤੇ ਪ੍ਰਕਾਸ਼ ਕੀਤਾ ਜਾਏਗਾ। ਜੋ ਇਹ ਨੋਟੀਫਿਕੇਸ਼ਨ ਹੈ, ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਵੱਲੋਂ ਜਲੰਧਰ ਵੱਲੋਂ ਕੱਢਿਆ ਗਿਆ। ਦੁਬਾਰਾ ਫਿਰ ਦੱਸ ਦਈਏ ਜੀ, ਪੇਂਡੂ ਵਿਕਾਸ ਵਿਭਾਗ ਵਿੱਚ ਹੇਠ ਲਿਖੇ ਅਹੁਦਿਆਂ ਲਈ ਅਰਜ਼ੀਆਂ ਦਾ ਸੱਦਾ ਦਿੱਤਾ ਜਾਂਦਾ ਹੈ। ਪਹਿਲੀ ਗੱਲ ਕਰੀਏ ਜੀ ਤਾਂ ਬਲਾਕ ਫੈਲੋ ਦੀਆਂ ਪੋਸਟਾਂ ਨੇ ਜੀ। ਅਸਾਮੀਆਂ ਦੀ ਗੱਲ ਕਰੀਏ ਤਾਂ ਇੱਕ ਰਹਿ ਜਾਣੀ ਹੈ ਜੀ। ਤਨਖਾਹ ਦੀ ਗੱਲ ਕਰੀਏ, ਪਚਵੰਜਾ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਣੀ ਹੈ ਜੀ। ਅੰਤਿਮ ਮਿਤੀ ਦੀ ਗੱਲ ਕਰੀਏ ਤਾਂ ਛੱਬੀ ਬਾਰਾਂ ਰਹਿ ਜਾਣੀ, ਰਾਤ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲਈ ਉਹਨਾਂ ਦੀ ਵੈਬਸਾਈਟ ਹੈ, ਇਸ ਵੈਬਸਾਈਟ ਤੇ ਲੌਗਇਨ ਕਰ ਸਕਦੇ ਹੋ ਤੇ ਰਿਕੁਆਇਰਮੈਂਟ ਨੋਟਿਸ ਸੰਬੰਧੀ ਕੋਈ ਸੋਧ ਜਾਂ ਵਧੇਰੇ ਹੋਰ ਕੋਈ ਨਵੀਂ ਚੀਜ਼ ਆਉਂਦੀ ਹੈ ਤਾਂ ਇਸੇ ਵੈਬਸਾਈਟ ਤੇ ਪ੍ਰਕਾਸ਼ਿਤ ਕੀਤੀ ਜਾਣੀ ਹੈ ਜੀ। ਆਓ ਹੁਣ ਚੱਲਦੇ ਹਾਂ ਜੀ ਅਗਲੀ ਭਰਤੀ ਤੇ। ਹਾਂਜੀ, ਹੁਣ ਗੱਲ ਕਰਦੇ ਹਾਂ ਜੀ ਪਰਫਾਰਮੇ ਦੀ। ਇਹ ਪਰਫਾਰਮਾ ਰਹਿ ਜਾਣਾ ਜੀ ਡਿਸਟ੍ਰਿਕਟ ਕੋਰਟ ਤਰਨਤਾਰਨ ਵਾਲਾ ਜੀ, ਠੀਕ ਹੈ ਜੀ। ਜੋ ਕਲਰਕ ਦੀਆਂ ਪੋਸਟਾਂ ਆਈਆਂ ਨੇ ਜੀ, ਪਰਫਾਰਮਾ ਕਿਵੇਂ ਫਿਲ ਕਰਨਾ ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ। ਇੱਥੇ ਆਉਣਾ ਜੀ ਤੁਹਾਡਾ ਨੇਮ, ਠੀਕ ਹੈ ਜੀ। ਇੱਥੇ ਆਉਣਾ ਫਾਦਰ ਹਸਬੈਂਡ ਨੇਮ, ਠੀਕ ਹੈ ਜੀ। ਡੇਟ ਆਫ ਬਰਥ ਆ ਜਾਣੀ ਹੈ ਜੀ, ਏਜ ਆ ਜਾਣੀ ਹੈ ਜੀ, ਠੀਕ ਹੈ ਜੀ। ਕੁਆਲੀਫਿਕੇਸ਼ਨ ਆ ਜਾਣੀ ਹੈ, ਕੈਟਾਗਰੀ ਆ ਜਾਣੀ, ਜਨਰਲ, ਬੀ ਸੀ ਓ, ਐਸ ਸੀ ਓ, ਜੋ ਵੀ ਹੋ ਤੁਸੀਂ, ਠੀਕ ਹੈ। ਪਰਮਾਨੈਂਟ ਐਡਰੈਸ ਆ ਜਾਣਾ ਜੀ, ਠੀਕ ਹੈ ਜੀ। ਕਰੋਸਪੋਂਡੈਂਸ ਐਡਰੈਸ ਆ ਜਾਣਾ, ਨੈਸ਼ਨਲਿਟੀ, ਠੀਕ ਹੈ, ਨੰਬਰ, ਈਮੇਲ I D, ਠੀਕ ਹੈ। ਇੱਥੇ ਤੁਹਾਡੇ ਸਿਗਨੇਚਰ ਹੋ ਜਾਣੇ, ਠੀਕ ਹੈ। ਨਾਲ ਤੁਹਾਡੇ ਆਪਦੇ ਡਾਕੂਮੈਂਟ ਲਾ ਕੇ ਉਹਨਾਂ ਨੂੰ ਭੇਜ ਦੇਣੇ ਆ ਜੀ। ਇਸ ਪਰਫਾਰਮੇ ਨੂੰ ਚੰਗੀ ਤਰ੍ਹਾਂ ਫਿਲ ਕਰਕੇ ਭੇਜਣਾ ਹੈ ਜੀ, ਠੀਕ ਹੈ। ਆਓ ਹੁਣ ਚੱਲਦੇ ਹਾਂ ਜੀ ਪੋਸਟਾਂ 'ਤੇ। ਕਲਰਕ ਦੀਆਂ ਪੋਸਟਾਂ ਚੈੱਕ ਕਰਦੇ ਹਾਂ ਕਿੰਨੀਆਂ ਕਿੰਨੀਆਂ ਆਈਆਂ ਨੇ ਜੀ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਜੀ, Office of District and Session Judge Tarn Taran ਵੱਲੋਂ ਪਬਲਿਕ ਨੋਟਿਸ ਰਾਹੀਂ ਪੋਸਟਾਂ ਕੱਢ ਦਿੱਤੀਆਂ। Application are invited to eligible candidate, ਠੀਕ ਹੈ ਜੀ। ਪਰਫਾਰਮਾ ਉਹਨਾਂ ਦੱਸ ਦਿੱਤਾ ਹੈ, ਅਪਲੋਡ ਜੋ ਉਹਨਾਂ ਨੇ ਕੀਤਾ ਵੈਬਸਾਈਟ 'ਤੇ ਤੁਹਾਨੂੰ ਦੱਸ ਵੀ ਦਿੱਤਾ। ਇਸ ਨੂੰ ਤੁਸੀਂ ਡਾਊਨਲੋਡ ਕਰਨਾ ਹੈ ਤਾਂ ਤੁਹਾਨੂੰ ਵੈਬਸਾਈਟ ਦੱਸ ਦਿਆਂਗੇ, ਉੱਥੋਂ ਡਾਊਨਲੋਡ ਵੀ ਹੋ ਜਾਊਗਾ, ਠੀਕ ਹੈ ਜੀ। ਸ਼ਾਮ ਪੰਜ ਵਜੇ ਤੱਕ, ਛੇ ਇੱਕ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਪਣੇ ਭੇਜ ਸਕਦੇ ਹੋ। ਪੋਸਟਾਂ ਦੀ ਗੱਲ ਕਰੀਏ, ਕਲਰਕ ਦੀ ਪੋਸਟ ਰਹਿ ਜਾਣੀ ਹੈ, ਠੀਕ ਹੈ, ਸੈਸ਼ਨ ਡਿਵੀਜ਼ਨ 'ਚ ਤਰਨਤਾਰਨ ਵਿਖੇ, ਠੀਕ ਹੈ ਜੀ।
ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਰੈਗੂਲਰ ਅਪੁਆਇੰਟਮੈਂਟ, ਠੀਕ ਹੈ, ਰੈਗੂਲਰ ਭਰਤੀ ਹੈ ਜੀ, ਠੀਕ ਹੈ। ਇਸ ਤੋਂ ਇਲਾਵਾ ਆਪਾਂ ਪੋਸਟਾਂ ਦੀ ਗੱਲ ਕਰੀਏ, ਮੈਂ ਹੁਣ ਜਾਣਦੇ ਹਾਂ ਜੀ ਪੋਸਟਾਂ, ਕਲਰਕ ਦੀਆਂ ਪੋਸਟਾਂ ਰਹਿ ਜਾਣੀਆਂ, ਠੀਕ ਹੈ ਜੀ। ਟੋਟਲ ਤੇਈ ਪੋਸਟਾਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ, ਜਿਹਨਾਂ ਵਿੱਚ ਜਨਰਲ ਦੀਆਂ ਚੌਦਾਂ ਨੇ, ਬੀ ਸੀ ਦੀ ਇੱਕ ਹੈ, ਐਸ ਸੀ ਦੀਆਂ ਛੇ ਨੇ ਅਤੇ ਈ ਐਸ ਐਮ ਦੀ ਇੱਕ ਹੈ। ਐਸ ਸੀ ਵਿੱਚ ਈ ਐਸ ਐਮ ਦੀ ਵੀ ਇੱਕ ਹੀ ਪੋਸਟ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਸੈਲਰੀ ਦੀ ਗੱਲ ਕਰੀਏ ਤਾਂ ਸੈਲਰੀ ਤੁਹਾਨੂੰ ਉੱਨੀ ਹਜ਼ਾਰ ਨੌ ਸੌ ਰੁਪਈਆ ਤੁਹਾਨੂੰ ਸੈਲਰੀ ਦਿੱਤੀ ਹੈ ਲੈਵਲ ਤਿੰਨ ਦੇ ਤਹਿਤ। ਇਸ ਤੋਂ ਇਲਾਵਾ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਉਹਨਾਂ ਕੇ ਕੈਂਡੀਡੇਟ ਬੀ ਏ ਡਿਗਰੀ ਜਾਂ ਬੀ ਐਸ ਸੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਪੰਜਾਬੀ ਤੁਸੀਂ ਪਾਸ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਇਸ ਤੋਂ ਇਲਾਵਾ ਏਜ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲ ਰਹਿ ਜਾਣੀ ਹੈ, ਠੀਕ ਹੈ। ਜਨਰਲ ਕੈਟਾਗਰੀ ਅਤੇ ਏਜ ਰਿਲੈਕਸੇਸ਼ਨ ਜੋ ਜੋ ਵੀ ਕੈਂਡੀਡੇਟ ਬਣਦੇ ਆ ਜੀ, ਉਹਨਾਂ ਨੂੰ ਏਜ ਰਿਲੈਕਸੇਸ਼ਨ ਵੀ ਦਿੱਤਾ ਜਾਊਗਾ। ਇਸ ਤੋਂ ਇਲਾਵਾ ਹੁਣ ਗੱਲ ਕਰ ਰਹੇ ਜੀ ਸਿਲੈਕਸ਼ਨ ਪ੍ਰੋਸੈਸ ਦੀ। ਜੋ ਸਿਲੈਕਸ਼ਨ ਪ੍ਰੋਸੈਸ ਪ੍ਰੋਸੈਸ ਹੋਣਾ ਹੈ ਜੀ, ਉਹਨਾਂ ਕਿਹਾ ਜੀ ਮੈਰਿਟ ਬਣਨੀ ਹੈ ਰਿਟਨ ਐਗਜ਼ਾਮ 'ਚੋਂ, ਠੀਕ ਹੈ ਜੀ। ਐਗਜ਼ਾਮ ਦੀ ਗੱਲ ਕਰੀਏ, ਦੋ ਘੰਟਿਆਂ ਦਾ ਪੇਪਰ ਹੋਊਗਾ, ਜਿਹਦੇ ਜਨਰਲ ਨੌਲੇਜ ਦੇ, ਕੰਪਿਊਟਰ ਜਨਰਲ ਨੌਲੇਜ ਦਾ ਅਤੇ ਇੰਗਲਿਸ਼ ਦਾ, ਠੀਕ ਹੈ ਜੀ। ਓਬਜੈਕਟਿਵ ਪੰਜਾਹ ਪੰਜਾਹ ਨੰਬਰ ਦੇ ਅਤੇ ਵੀਹ ਨੰਬਰ ਦੇ ਅਤੇ ਤੀਹ ਨੰਬਰ ਦੇ, ਠੀਕ ਹੈ ਜੀ। ਐਸੇ, ਲੈਟਰ ਜਾਂ ਟਰਾਂਸਲੇਸ਼ਨ 'ਚ ਜੋ ਵੀ ਤੁਹਾਡੇ ਸਬਜੈਕਟਿਵ 'ਚੋਂ ਕੁਐਸਚਨ ਆਉਣਗੇ, ਟੋਟਲ ਸੌ ਨੰਬਰ ਦਾ ਤੁਹਾਡਾ ਪੇਪਰ ਹੋਊਗਾ। ਹਾਂਜੀ, ਐਪਲੀਕੇਸ਼ਨ ਜੋ ਤੁਸੀਂ ਭੇਜਣੇ ਆ ਜੀ, ਸੈਲਫ ਅਟੈਸਟਡ ਕਾਪੀਆਂ ਜੋ ਸਾਰੀਆਂ ਨਾਲ ਉਹਦੇ ਪਰਫੋਰਮੇ ਦੇ ਨੱਥੀ ਕਰਕੇ, ਠੀਕ ਹੈ ਜੀ, ਤੁਸੀਂ ਪੰਜ ਵਜੇ ਤੱਕ ਛੇ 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 ਇੱਕ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ, ਸ਼ਾਮ ਪੰਜ ਵਜੇ ਤੱਕ ਭੇਜ ਸਕਦੇ। ਇਸ ਤੋਂ ਇਲਾਵਾ ਬਸ ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਫਿਰ ਦੁਬਾਰਾ ਦੱਸ ਦਈਏ ਪੋਸਟਾਂ ਦੀ ਡਿਟੇਲ, ਠੀਕ ਹੈ ਜੀ। ਪੋਸਟਾਂ ਦੀ ਡਿਟੇਲ ਦੀ ਗੱਲ ਕਰੀਏ, ਕਲਰਕ ਦੀਆਂ ਭਰਤੀ ਹੈ ਜੀ, ਠੀਕ ਹੈ। ਟੋਟਲ ਤੇਈ ਪੋਸਟਾਂ ਨੇ, ਜਨਰਲ ਦੀਆਂ ਚੌਦਾਂ ਨੇ, ਬੀ ਸੀ ਦੀ ਇੱਕ ਹੈ, ਐਸ ਸੀ ਦੀਆਂ ਛੇ ਨੇ, ਈ ਐਸ ਐਮ ਦੀ ਵੀ ਇੱਕ ਹੈ ਅਤੇ ਐਸ ਸੀ ਦੀ ਵੀ ਇੱਕ, ਠੀਕ ਹੈ। ਉੱਨੀ ਹਜ਼ਾਰ ਨੌ ਸੌ ਰੁਪਇਆ ਤੁਹਾਨੂੰ ਪੇ ਸਕੇਲ ਦਿੱਤਾ ਜਾਣਾ ਜੀ, ਠੀਕ ਹੈ। ਬੀ ਏ ਜਾਂ ਬੀ ਐਸ ਸੀ ਜੋ ਵੀ ਤੁਸੀਂ ਡਿਗਰੀ ਕੀਤੀ ਹੋਈ ਹੈ, ਠੀਕ ਹੈ, ਦਸਵੀਂ ਵਿੱਚ ਪੰਜਾਬੀ ਵਿਸ਼ੇ ਵਿੱਚ ਪਾਸ ਹੋਣਾ ਲਾਜ਼ਮੀ ਰੱਖਿਆ ਗਿਆ। ਅਠਾਰਾਂ ਤੋਂ ਸੈਂਤੀ ਸਾਲ ਏਜ ਮੰਗੀ ਗਈ ਹੈ ਜੀ। ਬਾਕੀ ਸਿਲੈਕਸ਼ਨ ਦਾ ਤੁਹਾਨੂੰ ਦੱਸ ਹੀ ਦਿੱਤਾ ਜੀ, ਰਿਟਨ ਐਗਜ਼ਾਮ ਹੋਣਾ ਹੈ ਅਤੇ ਮੈਰਿਟ ਲਿਸਟ ਬਣਨੀ ਹੈ ਜੀ। ਸੌ ਨੰਬਰ ਦਾ ਪੇਪਰ ਹੋਵੇਗਾ ਤੁਹਾਡਾ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।